ਚੱਕਰ ਇਹ ਹੈ ਜੀ, ਅਸੀਂ ਪੱਚੀ ਸਾਲ ਤੋਂ ਮਨੀਕਰਨ ਲਈ ਬੱਸਾਂ ਪੰਜਾਬ ਤੋਂ ਲੈ ਕੇ ਜਾ ਰਹੇ ਹਾਂ। ਅੱਜ ਪਹਿਲੀ ਵਾਰ, ਅੱਜ ਤੋਂ ਤਿੰਨ ਹਫ਼ਤੇ ਪਹਿਲਾਂ ਵੀ ਇੱਕ ਬੱਸ ਗਈ, ਕੋਈ ਰੋਕ ਟੋਕ ਨਹੀਂ ਹੋਈ। ਕੋਈ ਮੈਡਮ ਆਏ ਦੇ ਨਵੇਂ ਆਰਟੀਓ, ਉਹਨਾਂ ਨੇ ਅੱਜ ਸਾਡੀ ਬੱਸ ਰੋਕੀ ਹੈ। ਬੱਸ ਦੇ ਕਾਗਜ਼ ਪੂਰੇ ਨੇ, ਪਰਮਿਟ ਪੂਰਾ ਹੈ, ਟੈਕਸ ਪੂਰੇ ਨੇ, ਹਰ ਚੀਜ਼ ਪੂਰੀ ਹੈ, ਫਿਰ ਵੀ ਬੱਸ ਰੋਕੀ ਗਈ ਹੈ। ਕਿਸ ਕਾਰਨ ਕਰਕੇ? ਪਹਿਲਾ ਰੂਲ ਕੱਢਿਆ ਗਿਆ ਜ਼ਿੰਦਗੀ 'ਚ ਹਿਮਾਚਲ 'ਚ ਕਿ ਬ- ਸਾਰੀ ਸੰਗਤ ਦੀ ਲਿਸਟ ਬਣਾਓ। ਲਿਸਟ ਜੇਕਰ ਉਹਨਾਂ ਨੂੰ ਦੇ ਦਿੱਤੀ ਹੈ, ਹੁਣ ਆਵਾਜ਼ ਦੇ ਰਹੇ ਨੇ ਜੀ ਇਹ ਤੇ ਉਮਰ ਕਿਉਂ ਨਹੀਂ ਲਿਖੀ? ਉਮਰ ਨਾ ਲਿਖਣ ਦਾ ਸਾਨੂੰ ਇਸ ਵੇਲੇ ਪੱਚੀ ਪੱਚੀ ਹਜ਼ਾਰ ਰੁਪਈਆ ਸਾਡੇ ਕੋਲ ਚਲਾਨ ਮੰਗਿਆ ਜਾ ਰਿਹਾ, ਜੁਰਮਾਨਾ। ਇਹ ਦੱਸੋ, ਇੰਨੀ ਸੰਗਤ ਦਾ ਦਸ ਦਸ ਰੁਪਈਏ ਇਕੱਠੇ ਕਰਕੇ ਸੰਗਤ ਲੈ ਕੇ ਆਈ ਦੀ ਹੈ, ਹੁਣ ਇਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਈਏ ਕਿੱਥੋਂ ਦਈਏ? ਡੀਸੀ ਸਾਹਿਬ ਦੀ ਕੋਲ ਆਈ ਹੈ ਮੈਡਮ ਨੂੰ ਕਿ ਇਹਨਾਂ ਨੂੰ ਸੰਗਤ ਨੂੰ ਜਾਣ ਦਿਓ, ਜੋ ਟੈਕਸ ਬਣਦਾ ਲੈ ਲਓ। ਮੈਡਮ ਨੇ ਫਿਰ ਧੱਕੇ ਨਾਲ ਚਲਾਨ ਕੱਟ ਕੇ ਸਾਡੇ ਹੱਥ 'ਚ ਪੰਦਰਾਂ ਪੰਦਰਾਂ ਹਜ਼ਾਰ ਦੇ ਚਲਾਨ ਥਮਾ ਦਿੱਤੇ। ਇਹ ਬੇਨਤੀ ਹੈ ਹਿਮਾਚਲ ਸਰਕਾਰ ਨੂੰ, ਇਹਦਾ ਕੋਈ ਹੱਲ ਕਰੋ। ਜੇਕਰ ਪੰਜਾਬੀ ਆਣਾ ਇੱਥੇ ਬੰਦ ਹੋ ਜਾਣ, ਇੱਥੇ ਕੋਈ ਹੱਲ ਕਿਸੇ ਦਾ ਨਹੀਂ।